ਕਿ ਆਹ ਕੁਝ ਮੇਰਾ ਕੰਮ ਹੋ ਗਿਆ, ਇਹ ਤੋਂ ਬਾਅਦ ਸਿਮਰਨ ਸ਼ੁਰੂ ਕਰ ਦੇਣਾ ਜੀ, ਇਹ ਤੋਂ ਬਾਅਦ ਨਾਮ ਜਪਣ ਲੱਗ ਪੈਣਾ ਜੀ। ਜਿੱਥੋਂ ਅਸੀਂ ਸੁੱਖ ਲੱਭਣ ਤੁਰੇ ਹਾਂ, ਹਰ ਸੁੱਖ ਜਿਹੜਾ ਉਹ ਦੁੱਖ ਬਣ ਜਾਂਦਾ। ਗੁਰਬਾਣੀ ਵਿੱਚ ਆਤਮਿਕ ਸਕੂਨ ਵਾਸਤੇ, ਲਫ਼ਜ਼ ਹੋਰ ਵਰਤੀਏ, ਮਨ ਦੀ ਸ਼ਾਂਤੀ ਲਈ, ਮਨ ਦੀ ਠੰਡਕ ਵਾਸਤੇ ਬੜੇ ਪਿਆਰੇ ਸ਼ਬਦ ਵਰਤੇ ਆ। ਉਸ ਵਿੱਚ ਸੁੱਖ, ਖੁਸ਼ੀ, ਸਕੂਨ, ਠੰਡ, ਸੀਤਲ, ਇਹ ਸਾਰੇ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਤੋਂ ਅੱਗੇ ਵੀ ਆਉਂਦੇ ਆ। ਪਰ ਕੱਲ੍ਹ ਇੱਕ ਬੇਨਤੀ ਕੀਤੀ ਸੀ ਕਿ ਇਹ ਸੁੱਖ, ਹਰਖ, ਸਹਿਜ, ਸ਼ਾਂਤ, ਇਸ ਤੋਂ ਜਿਹੜਾ ਸਿਖਰ ਜਾਂ ਸ਼ਬਦ ਹੈ ਉਹ ਆਨੰਦ ਹੈ। ਮੈਂ ਇਸ ਥੋੜ੍ਹਾ ਇਹਨੂੰ ਦੁਹਰਾਉਣ ਲੱਗਾ, ਕਿਉਂਕਿ ਬਾਕੀ ਜਿੰਨੇ ਸ਼ਬਦ ਨੇ ਉਹਨਾਂ ਦੇ ਦਵੰਦੀ ਸ਼ਬਦ, ਉਹਨਾਂ ਦੇ ਵਿਰੋਧੀ ਸ਼ਬਦ ਗੁਰਬਾਣੀ ਚ ਮਿਲਣਗੇ। ਇੱਕ ਸੁੱਖ ਵਿਤੰਡੀ ਆਉਂਦਾ ਹੈ। ਮੈਂ ਕੱਲ੍ਹ ਪ੍ਰਮਾਣ ਦਿੱਤਾ ਸੀ, ਆਪ ਜਿਹੜਾ ਗੁਰਮੁਖਾ ਸੁਣਿਆ, ਸੁੰਦਰ ਸੇਜ ਅਨੇਕ ਸੁੱਖ, ਉੱਥੇ ਵੀ ਸੁੱਖ ਸ਼ਬਦ ਆਇਆ, ਉਹ ਵਿਰੋਧ ਵਿੱਚ ਆਇਆ ਹੈ। ਉਹ ਪੀਸ ਆਫ ਮਾਈਂਡ ਨਹੀਂ, ਉਹ ਸਿਰਫ ਇੰਦਰੀਆਂ ਦੇ ਭੋਗ ਲਈ ਵਰਤਿਆ ਗਿਆ ਹੈ। ਪਰ ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ ਗ੍ਰਹਿ, ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ, ਅੱਗੇ ਮਨ ਇੱਛੇ ਸੁਖ ਮਾਣਦਾ। ਉਹ ਵੀ ਸੁੱਖ ਦਾ ਅਰਥ ਨਾਮ ਵਾਲਾ ਸੁੱਖ ਨਹੀਂ, ਉਹ ਇੰਦਰਿਆਵੀ ਸੁੱਖ ਹੈ। ਕੱਲ੍ਹ ਇੱਕ ਹੋਰ ਅਰਜ਼ ਕੀਤੀ ਸੀ ਕਿ ਸੁੱਖ, ਇਹਦੇ ਵਿਰੋਧ ਵੀ ਸ਼ਬਦ ਖਲੋ ਗਿਆ ਦੁੱਖ। ਹਰਖ ਖੁਸ਼ੀ ਹੈ ਨਾ, ਇਹਦੇ ਵਿਰੋਧ ਵੀ ਸ਼ਬਦ ਖਲੋ ਗਿਆ ਸੋਗ। ਸੱਚ ਇਹ ਹੈ, ਖੁਸ਼ੀ ਹੈ, ਇਹਦੇ ਵਿਰੋਧ ਵੀ ਸ਼ਬਦ ਖਲੋ ਗਿਆ ਗਮੀ। ਗੁਰਮੁਖੋ, ਸੁੱਖ ਦਾ ਵਿਰੋਧੀ ਪੈਦਾ ਹੋ ਸਕਦਾ ਹੈ, ਖੁਸ਼ੀ ਦਾ ਵਿਰੋਧੀ ਪੈਦਾ ਹੋ ਸਕਦਾ ਹੈ, ਹਰਖ ਦਾ ਵਿਰੋਧੀ ਪੈਦਾ ਹੋ ਸਕਦਾ ਹੈ, ਪਰ ਆਨੰਦ ਉਹ ਪਰਮ ਅਵਸਥਾ ਹੈ, ਆਨੰਦ ਦਾ ਵਿਰੋਧੀ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਹੀ ਨਹੀਂ। ਇਸੇ ਕਰਕੇ ਗੁਰਦੇਵ ਨੇ ਆਨੰਦ ਸਾਨੂੰ ਸਿਖਰ ਬਖਸ਼ਿਆ ਹੈ। ਮੈਂ ਕਈ ਵਾਰੀ ਕਹਿਣਾ ਹੁੰਦਾ, ਅਸੀਂ ਇਕੱਲੇ ਬਾਹਰਲੇ ਮੁਖੀ ਅਰਥ ਕਰਨੇ ਆ। ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਬਣਾਇਆ, ਗੁਰਮੁਖੋ ਕੇਵਲ ਸ਼ਹਿਰ ਨਹੀਂ ਬਣਾਇਆ, ਸਤਿਗੁਰਾਂ ਨੇ ਉਸ ਪਰਮ ਆਨੰਦ ਦੀ ਦਾਤ ਦੇ ਦਿੱਤੀ ਜਿਸ ਆਨੰਦ ਦੇ ਮੁਕਾਬਲੇ ਹੋਰ ਕੁਝ ਨਹੀਂ। ਪਰ ਜਿੱਥੋਂ ਅਸੀਂ, ਮੈਂ ਆਪਣੀ ਨਹੀਂ ਗੱਲ ਕਰ ਰਿਹਾ, ਇਕੱਲੇ ਆਪ ਜੀ ਨੂੰ ਨਹੀਂ, ਜਿੱਥੋਂ ਅਸੀਂ ਸੁੱਖ ਲੱਭਣ ਤੁਰੇ ਹਾਂ, ਹਰ ਸੁੱਖ ਜਿਹੜਾ ਉਹ ਦੁੱਖ ਬਣ ਜਾਂਦਾ ਹੈ। ਸਾਡੀ ਇੱਕ ਸਾਖੀ ਸੁਣਾਈ ਜਾਂਦੀ ਸੀ ਕਹਾਣੀ, ਚਲੋ ਨਾਲ ਗੱਲ ਹੋਰ ਸਮਝ ਪੈਂਦੀ ਕਿ ਇੱਕ ਮਾਲਣ ਰੋਜ਼ ਖਿੜੇ ਹੋਏ ਫੁੱਲ ਤੋੜ ਕੇ ਲਿਆਉਂਦੀ ਸੀ ਤੇ ਰਾਜੇ ਦੀ ਸੇਜ ਦੇ ਉੱਤੇ ਰੋਜ਼ ਫੁੱਲਾਂ ਦੀ ਸੇਜ ਵਿਛਾਣੀ। ਇੱਕ ਦਿਨ ਉਹ ਸੁਗੰਧੀ ਵਾਲੇ ਫੁੱਲ ਪੰਖੜੀ ਪੰਖੜੀ ਕਰਕੇ, ਪੱਤੀ ਪੱਤੀ ਕਰਕੇ ਉਹਨੇ ਵਿਛਾਏ। ਪਤਾ ਨਹੀਂ ਉਹਦੇ ਚਿੱਤ 'ਚ ਕੀ ਆਇਆ ਕਿ ਮੈਂ ਕੇਵਲ ਸੇਜ ਤਿਆਰ ਕਰਨੀ ਆ, ਅੱਜ ਫੁੱਲਾਂ ਦੀ ਸੇਜ ਤੇ ਲੇਟ ਕੇ ਤਾਂ ਦੇਖਾਂ। ਉਹ ਫੁੱਲਾਂ ਦੀ ਸੇਜ ਵਿਛਾ ਕੇ ਨਾ ਜੀ ਉਹਦੇ ਇੱਕ ਪਾਸੇ ਲੇਟ ਗਈ ਉਸ ਸੇਜ ਉੱਤੇ, ਕਿਉਂਕਿ ਉੱਥੇ ਸੁੰਨੀ ਪਈ ਸੀ, ਘਰ ਕੋਈ ਹੈ ਨਹੀਂ ਸੀ, ਰਾਜੇ ਦਾ ਬੈੱਡਰੂਮ ਹੈ। ਸੇਜ ਵਿਛਾ ਕੇ ਸੌਂ ਗਈ। ਕਿਹਾ ਜਾਂਦਾ ਰਾਜਾ ਆਇਆ, ਉਹਨੇ ਆ ਕੇ ਦੇਖਿਆ ਕਿ ਸੇਜ ਦੇ ਉੱਤੇ ਮਾਲਣ ਦਾਸੀ ਸੁੱਤੀ ਹੈ। ਇੱਕੋ ਦਮ ਗੁੱਸੇ ਨਾਲ ਲਾਲ ਪੀਲਾ ਹੋਇਆ, ਉਹਨੇ ਆਪਣੇ ਹੱਥ ਵਿੱਚ ਚਾਬੁਕ ਪਕੜਿਆ, ਹੰਟਰ, ਉਸ ਮਾਲਣ ਨੂੰ ਮਾਰਨ ਲੱਗ ਪਿਆ। ਆਖਰ ਉਸ ਸਰੀਰ ਤੇ ਜਦੋਂ ਚਾਬੁਕ ਵੱਜਿਆ, ਹੰਟਰ ਵੱਜਿਆ, ਉਹ ਬਹੁਤ ਰੋਈ, ਪੀੜਾ ਨਾਲ ਉਹ ਕੁਰਲਾ ਉੱਠੀ। ਅਚਨਚੇਤ ਉਹ ਰੋਂਦੀ ਰੋਂਦੀ ਖਿੜਖੜਾ ਕੇ ਹੱਸਣ ਲੱਗ ਪਈ। ਉਹ ਚਾਬੁਕ ਮਾਰੇ, ਤਾੜੀਆਂ ਮਾਰ ਕੇ ਹੱਸੇ। ਰਾਜੇ ਦੇ ਮਨ ਚ ਆਇਆ ਸ਼ਾਇਦ ਕਿ ਇਹ ਮਾਲਣ ਦਿਮਾਗੀ ਤੌਰ ਤੇ ਦਾ ਦਿਮਾਗ ਖਰਾਬ ਹੋ ਗਿਆ, ਮੈਂਟਲੀ ਅਪਸੈਟ ਹੋ ਗਈ ਹੋਵੇਗੀ। ਉਹਨੇ ਇੱਕੋਦਮ ਚਾਬੁਕ ਰੱਖ ਦਿੱਤਾ। ਕਹਿੰਦਾ ਤੂੰ ਰੋਈ ਤੇ ਹੁਣ ਹੱਸੀ ਕਿਉਂ? ਕਹਿੰਦੀ ਰੋਈ ਇਸ ਕਰਕੇ ਆ ਕਿ ਚਾਬੁਕ ਪਏ ਆ, ਪੀੜ ਹੋਈ ਹੈ ਤਾਂ ਰੋਈ ਹਾਂ। ਤੇ ਕਹਿੰਦਾ ਫਿਰ ਇੱਕੋ ਦਮ ਹੱਸੀ ਕਿਉਂ? ਉਹ ਕਹਿੰਦੀ ਹੱਸੀ ਇਸ ਕਰਕੇ ਆ, ਮੈਂ ਸਿਰਫ ਦੋ ਚਾਰ ਮਿੰਟ ਇਸ ਸੇਜ ਤੇ ਸੁੱਤੀ, ਮੈਨੂੰ ਇੰਨੇ ਹੰਟਰ ਪਏ, ਚਾਬੁਕ ਵੱਜੇ, ਤੁਸੀਂ ਤਾਂ ਕਈ ਸਾਲ ਹੋ ਗਏ ਸੌਂਦੇ ਹੋ, ਕੱਲ ਨੂੰ ਤੁਹਾਡੇ ਨਾਲ ਕੀ ਬਣਨਾ। ਸੁੱਖ ਤਾਂ ਉਹਦੇ ਕੋਲ ਵੀ ਹੈ। ਬੜੇ ਵੇਖੋ ਇੱਕ ਵੀ ਬੇਨਤੀ ਜੇ, ਮਹਾਂਪੁਰਖ ਕਿਸੇ ਵੀ ਧਰਮ 'ਚ ਹੋਵੇ ਉਹਨਾਂ ਦਾ ਕੰਪੀਟੀਸ਼ਨ ਨਹੀਂ ਕਰਾਉਣਾ ਚਾਹੀਦਾ। ਸਿਆਣਿਆਂ ਦੀ ਮੱਤ ਇੱਕੋ ਹੁੰਦੀ ਏ, ਮੂਰਖ ਟੋਲੇ ਦੀ ਰਾਏ ਕਦੀ ਨਹੀਂ ਮਿਲਦੀ ਹੁੰਦੀ। ਸਿਆਣੇ ਇੱਕੋ ਹੁੰਦੇ ਨੇ। ਭਗਤ ਜੈਦੇਵ ਜੀ ਤੇ ਬਾਬਾ ਫਰੀਦ ਸਾਹਿਬ ਜੀ ਕਦੀ ਆਪਣੀ ਜ਼ਿੰਦਗੀ 'ਚ ਨਹੀਂ ਮਿਲੇ ਜੀ। ਇੱਕ ਬੰਗਾਲ ਵਿੱਚ ਨੇ, ਇੱਕ ਪੰਜਾਬ ਵਿੱਚ ਨੇ, ਪਰ ਬਾਬਾ ਜੀ ਨੇ ਦੋਨਾਂ ਦੇ ਸ਼ਬਦ ਜਦੋਂ ਇਕੱਠੇ ਕੀਤੇ, ਜੋ ਕੁਝ ਬੰਗਾਲ ਵਾਲਾ ਬੋਲ ਰਿਹਾ ਸੀ ਉਹ ਕੁਝ ਪੰਜਾਬ ਵਾਲਾ ਬੋਲਦਾ ਪਿਆ। ਰੂਹਾਨੀਅਤ ਦਾ ਸੱਚ ਗੋਰਾ ਕਾਲਾ ਕੋਈ ਵੀ ਹੋਵੇ ਉਹ ਇੱਕੋ ਹੀ ਹੁੰਦਾ ਹੈ, ਝੂਠ ਬਦਲਦਾ ਜੀ, ਸੱਚ ਕਦੀ ਬਦਲਦਾ ਨਹੀਂ ਹੁੰਦਾ। ਮੈਂ ਆਪ ਨੂੰ ਬੇਨਤੀ ਕਰਨ ਲੱਗਾ, ਜਿਹਦੇ ਵਿੱਚੋਂ ਆਪਾਂ ਸੁੱਖ ਭਾਲਨੇ, ਆਪਾਂ ਦਾ ਅਰਥ ਮੈਂ ਆਪ ਜੀ ਨੂੰ ਨਹੀਂ ਕਹਿ ਰਿਹਾ, ਆਪਣੇ ਆਪੇ ਨੂੰ ਸਾਰੇ ਆ। ਮੈਂ ਕੱਲ ਵੀ ਅਰਜ਼ ਕੀਤੀ, ਬੰਦਾ ਬੰਦਗੀ ਦੇ ਬਹਾਨੇ ਲੱਭਦਾ ਹੈ ਕਿ ਆਹ ਕੁਝ ਮੇਰਾ ਕੰਮ ਹੋ ਗਿਆ, ਇਹ ਤੋਂ ਬਾਅਦ ਸਿਮਰਨ ਸ਼ੁਰੂ ਕਰ ਦੇਣਾ ਜੀ, ਇਹ ਤੋਂ ਬਾਅਦ ਨਾਮ ਜਪਣ ਲੱਗ ਪੈਣਾ ਜੀ। ਗੁਰਮੁਖੋ, ਜਦੋਂ ਮਨ ਦੀ ਇੱਛਾ ਰੱਖ ਕੇ ਤੁਰਾਂਗੇ ਆਹ ਕੁਝ ਮਿਲ ਜਾਏ, ਇਹ ਮਨ ਤਾਂ, ਮੈਂ ਇੱਕ ਪੇਂਡੂ ਸੱਜਣ ਬੈਠੇ ਹਾਂ, ਬਾਬਾ ਜੀ ਬੈਠੇ, ਮੈਂ ਇੱਕ ਲਫ਼ਜ਼ ਵਰਤਣ ਲੱਗਾ, ਸਾਡੇ ਪਿੰਡਾਂ 'ਚ ਵਰਤਦੇ ਸਨ। ਮੈਂ ਕਹਿੰਦਾ ਮਨ ਤਾਂ ਟੁੱਟਾ ਲਿੱਤਰ ਹੈ, ਲਿੱਤਰ ਸ਼ਬਦ ਸੁਣਿਆ ਹੈ ਕਦੇ ਜੀ? ਸਾਡੇ ਬਾਹਰ 'ਚ ਕਹਿੰਦੇ ਛਿੱਤਰ ਕਹਿੰਦੇ, ਉਹ ਲਿੱਤਰ ਕਹਿੰਦੇ ਨੇ ਅਜੇ ਵੀ ਪਾਕਿਸਤਾਨ ਵਿੱਚ। ਜਦੋਂ ਰਬੜ ਦੀ ਜੁੱਤੀ ਟੁੱਟ ਜਾਏ ਨਾ, ਟੁੱਟੇ ਲਿੱਤਰ ਦਾ ਅਰਥ ਹੁੰਦਾ ਉਹਨੇ ਰੁਕਣਾ ਕੋਈ ਨਹੀਂ, ਉਹਨੇ ਸਾਰੀ ਟੁੱਟੀ ਜਾਣਾ ਹੈ। ਜਿੰਨੀਆਂ ਮਰਜ਼ੀ ਇੱਛਾਵਾਂ ਅਸੀਂ ਕਰੀਏ, ਪਰ ਗੁਰਮੁਖੋ ਕਦੀ ਵੀ ਅੰਦਰ ਤ੍ਰਿਪਤ ਹੋ ਕੇ ਨਹੀਂ ਕਹੇਗਾ ਬੰਦਗੀ ਕਰਾਂਗਾ। ਜੇ ਇੱਛਾਵਾਂ ਨਾਲ ਤ੍ਰਿਪਤ ਹੁੰਦਾ ਹੋਵੇ ਤੇ ਸਾਰੇ ਰੱਬ ਤੱਕ ਨਾ ਪਹੁੰਚ ਜਾਣ। ਇੱਛਾਵਾਂ ਨੂੰ ਤ੍ਰਿਪਤ ਕੇਵਲ ਨਾਮ ਹੀ ਕਰਦਾ ਹੈ, ਨਾਮ ਤੋਂ ਬਿਨਾਂ ਤ੍ਰਿਪਤੀ ਨਹੀਂ।